ਬੀਤੀ ਦੇਰ ਰਾਤ ਭਾਰੀ ਮੀਂਹ ਅਤੇ ਤੂਫਾਨ ਨੇ ਚਾਰੇ ਪਾਸੇ ਅਜਿਹੀ ਤਬਾਹੀ ਮਚਾਈ ਕਿ ਕਈ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਜੇਕਰ ਗੱਲ ਕਿਸਾਨਾਂ ਦੀ ਕੀਤੀ ਜਾਵੇ ਤਾਂ ਜਦੋਂ ਕਿਸਾਨਾਂ ਦੀ ਖੜੀ ਫਸਲ ਖੇਤਾਂ ਦੇ ਵਿੱਚ ਸੀ, ਉਸ ਵਕਤ ਵੀ ਮੀਂਹ ਤੇ ਤੂਫਾਨ ਦੇ ਕਰਕੇ ਉਹਨਾਂ ਦੀ ਕਣਕ ਦਾ ਕਾਫੀ ਨੁਕਸਾਨ ਹੋਇਆ। ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਸੀ, ਉਹ ਤਬਾਹ ਹੋ ਗਈ ਸੀ। ਤੇ ਹੁਣ ਜਿਹੜੇ ਕਿਸਾਨ ਆਪਣੀ ਫਸਲ ਨੂੰ ਮੰਡੀਆਂ ਦੇ ਵਿੱਚ ਲੈ ਕੇ ਬੈਠੇ ਸੀ ਤੇ ਉੱਥੇ ਭਾਰੀ ਮੀਂਹ ਦੇ ਕਰਕੇ ਦਾਣਾ ਮੰਡੀਆਂ ਦੇ ਵਿੱਚ ਪਾਣੀ ਆ ਗਿਆ ਤੇ ਜਲਥਲ ਹੋ ਗਿਆ, ਜਿਸ ਤੋਂ ਬਾਅਦ ਕਣਕ ਦੀਆਂ ਬੋਰੀਆਂ ਪਾਣੀ ਦੇ ਵਿੱਚ ਭਿੱਜ ਗਈਆਂ ਤੇ ਉਸ ਦੇ ਨਾਲ ਕਣਕ ਦਾ ਜਿਹੜਾ ਕਿ ਨੁਕਸਾਨ ਹੋਇਆ। ਇਹ ਤਸਵੀਰਾਂ ਫਾਜ਼ਿਲਕਾ ਦੀ ਦਾਣਾ ਮੰਡੀ ਤੋਂ ਸਾਹਮਣੇ ਆਈਆਂ, ਜਿੱਥੇ ਕਿ ਕਿਸਾਨਾਂ ਦੀਆਂ ਕਣਕਾਂ ਦੀਆਂ ਬੋਰੀਆਂ ਭਿੱਜ ਕੇ ਤਬਾਹ ਹੋ ਗਈਆਂ। ਇੱਕ ਪਾਸੇ ਤਾਂ ਪਹਿਲਾਂ ਹੀ ਦੇਖਿਆ ਜਾਂਦਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਦੂਜੇ ਪਾਸੇ ਕੁਦਰਤ ਦੀ ਮਾਰ ਵੀ ਇਹਨਾਂ ਨੂੰ ਝੱਲਣੀ ਪੈਂਦੀ ਆ। ਤਾਂ ਆਓ ਤੁਹਾਨੂੰ ਫਾਜ਼ਿਲਕਾ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ।
ਬਹੁਤ ਮਾੜੇ ਹਾਲਾਤ ਨੇ ਜੀ।
ਕਿੰਨਾ ਕਿੰਨਾ ਪਾਣੀ ਹੈ ਜੀ?
ਪਾਣੀ ਤਾਂ ਬਹੁਤ ਵੱਡਾ ਹੈ ਜੀ, ਮੋਟਰਸਾਈਕਲ ਲੰਘ ਨਹੀਂ ਸਕਦਾ।
ਅੱਛਾ ਅੱਛਾ, ਤੇ ਬੋਰੀਆਂ ਦੇ ਕੀ ਹਾਲਾਤ ਨੇ? ਪਾਣੀ ਕਣਕ
ਪਾਣੀ ਡੁੱਬੀ ਪਈ ਕਣਕ ਸਾਰੀ।
ਸਾਰੀ ਕਣਕ ਕੀ ਨਾਂ ਜੀ ਆਪਣਾ?
ਹਾਂਜੀ ਹਾਂਜੀ, ਜਿਹੜੇ ਨੀਵੇਂ ਥਾਲੀ। ਲਖਵਿੰਦਰ ਸਿੰਘ।
ਉਹ ਹਾਲਾਤ ਤਾਂ ਚਲੋ ਕੁਦਰਤ ਦਾ ਇਹ ਸਿਸਟਮ ਹੈ, ਬਾਰਿਸ਼ ਹੋਈ, ਇਹ ਕਿਸੇ ਦੇ ਵਾਸਤੇ ਹੈਗਾ, ਬਟ ਜੋ ਪ੍ਰਬੰਧ ਸੀਗੇ, ਜੋ ਪਾਣੀ ਦਾ ਦਿੱਕਤ ਆਈ, ਇਹਨੂੰ ਆਪਾਂ ਨਜਿੱਠਿਆ ਜਾ ਸਕਦਾ ਸੀ ਜੇ ਟਾਈਮ ਸਿਰ ਰਹਿੰਦੇ ਤੇ ਆਪਾਂ ਜੇ ਇਹਦਾ ਸੀਵਰੇਜ ਸਿਸਟਮ ਕਲੈਪਸ ਜੋ ਹੋਇਆ, ਜੇ ਸਫਾਈ ਕੀਤੀ ਜਾਂਦੀ, ਸ਼ਾਇਦ ਇਹ ਪੋਜੀਸ਼ਨ ਨਾ ਬਣਦੀ।
ਇਹ ਕਿੰਨੇ ਬੋਰੀਆਂ ਕਿੰਨੀਆਂ ਹੋਣਗੀਆਂ ਜੀ ਇਹਦੇ ਚ ਜਿਹੜਾ ਨੁਕਸਾਨ ਹੋਇਆ?
ਦੇਖੋ, ਇਹ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਜੀ, ਇਹ ਨਾ ਜਦੋਂ ਤੱਕ ਬਾਰਿਸ਼ ਦਾ ਵਾਲਾ ਪਾਣੀ ਇਹ ਇਹ ਖਤਮ ਨਹੀਂ ਹੁੰਦਾ, ਜਗ੍ਹਾ ਨਹੀਂ ਮਿਲਦੀ, ਫਿਰ ਪਤਾ ਲੱਗੇਗਾ ਹਜ਼ਾਰ ਬੋਰੀ ਖਰਾਬ ਹੋਈ ਹੈ, ਦੋ ਹਜ਼ਾਰ ਬੋਰੀ ਖਰਾਬ ਵੀ ਕਿੰਨੀ ਹੋਈ ਹੈ। ਪਰ ਪਹਿਲੇ ਪਾਣੀ ਨਿਕਲੇ, ਪਾਣੀ 'ਚ ਬੋਰੀਆਂ ਨਿਕਲਣ ਤਾਂ ਹੀ ਪਤਾ ਲੱਗ ਪਾਏਗਾ ਜੀ।
ਇਹ ਕਦੋਂ, ਕਿੰਨੇ ਘੰਟੇ ਹੋ ਗਏ ਹੁਣ ਤੱਕ ਪਾਣੀ ਇਸੇ ਤਰ੍ਹਾਂ ਹੀ ਜਾਮ ਹੈ ਜੀ?
ਦੇਖੋ, ਛੇ ਵਜੇ ਦਾ ਸਵੇਰ ਮੈਂ ਹੀ ਇੱਥੇ ਹੈਗਾ, ਸਾਰੀਆਂ ਲਾਈਨਾਂ ਮੈਂ ਚੈੱਕ ਕਰ ਰਿਹਾ ਜਿੱਥੇ ਪਾਣੀ ਖੜਾ। ਉਸ ਤੋਂ ਪਹਿਲੇ ਰਾਤ ਦੀ ਬਾਰਿਸ਼ ਹੈ, ਰਾਤ ਦਾ ਹੀ ਪਾਣੀ ਹੈ। ਉਹ ਚਾਰ ਘੰਟੇ ਕਹਿ ਲਈਏ, ਪੰਜ ਘੰਟੇ ਕਹਿ ਲਈਏ, ਇਹ ਪਾਣੀ ਉਦੋਂ ਦਾ ਹੀ ਖੜਾ ਹੈ, ਪਾਣੀ ਘਟ ਨਹੀਂ ਰਿਹਾ।
ਕੋਈ ਅਧਿਕਾਰੀ ਪ੍ਰਸ਼ਾਸਨ ਦਾ ਕੋਈ ਆਇਆ ਬੰਦਾ?
ਨਹੀਂ, ਹਜੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਬੰਦਾ ਨਹੀਂ ਹੈ। ਮੈਂ ਹੀ ਮਾਰਕੀਟ ਕਮੇਟੀ ਨੂੰ ਸਵੇਰ ਫੋਨ ਕੀਤਾ ਸਵਾ ਆ ਕੇ ਸਵਾ ਛੇ ਵਜੇ ਵੀ ਸਭ ਤੋਂ ਪਹਿਲੇ ਮੋਟਰਾਂ ਚਲਾਓ, ਮੋਟਰਾਂ ਚੱਲਣਗੀਆਂ ਤਾਂ ਪਾਣੀ ਨਿਕਲ ਪਾਏਗਾ। ਬਟ ਮੈਨੂੰ ਨਹੀਂ ਲੱਗ ਰਿਹਾ ਹਜੇ ਕੋਈ ਪਾਣੀ ਨਿਕਲਿਆ ਹੋਵੇ ਜਾਂ ਘਟਿਆ ਹੋਵੇ।
ਇਹ ਇਹ ਨੁਕਸਾਨ ਕਿਹਦਾ ਹੈ ਜੀ?
ਇਹ ਸਾਰਾ ਨੁਕਸਾਨ ਆੜ੍ਹਤੀਆਂ ਦਾ ਹੈ ਜੀ, ਕਿਉਂਕਿ ਆੜ੍ਹਤੀਆਂ ਨੂੰ ਹੀ ਦੁਬਾਰਾ ਰੀਫਿਲਿੰਗ ਕਰਕੇ ਦੇਣੀ, ਸਟਾਕ ਨੂੰ ਸੁਕਾ ਕੇ ਦੇਣਾ। ਆੜ੍ਹਤੀਆ ਤਾਂ ਫਸ ਗਿਆ ਨਾ ਜੀ, ਆੜ੍ਹਤੀਆਂ ਨੂੰ ਦੁਬਾਰਾ ਸਟੈਕ ਲਗਵਾਉਣੇ ਪੈਣਗੇ, ਆਦੇ ਕੋਲੋਂ ਲੇਬਰ ਪੇ ਕਰਨੀ ਪਏਗੀ। ਇਸ ਕਰਕੇ ਸਾਰਾ ਨੁਕਸਾਨ ਆੜ੍ਹਤੀਆਂ ਦਾ ਹੈ ਜੀ।
ਹੁਣ ਕੀ ਹੋਣਾ ਕੀ ਚਾਹੀਦਾ ਹੈ? ਕਿ ਇੰਤਜ਼ਾਮਾਂ ਦੀ ਕਿਤੇ ਨਾ ਕਿਤੇ ਘਾਟ ਹੈ?
ਦੇਖੋ, ਕਾਰਡ ਦਾ ਹੁਣ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਜੇ ਹੁਣ ਪਾਣੀ ਰੁਕਿਆ ਹੋਇਆ ਹੈ, ਜੇ ਸੀਵਰੇਜ ਸਿਸਟਮ, ਬਾਕੀ ਸਾਰੀ ਮੰਡੀ ਕਲੀਅਰ ਪਈ ਹੈ, ਇਸ ਲਾਈਨ 'ਚ ਰੁਕਦਾ ਹੈ, ਡਿਸਪੋਜ਼ਲ ਦਾ ਰੋਲਾ ਹੈ ਜਾਂ ਸੀਵਰੇਜ ਸਿਸਟਮ ਦਾ ਰੋਲਾ ਹੈ, ਇਹ ਤਾਂ ਮਾਰਕੀਟ ਕਮੇਟੀ ਵਾਲੇ ਮੰਡੀ ਬੋਰਡ ਅਧਿਕਾਰੀ ਆ ਕੇ ਚੈੱਕ ਕਰਨ ਵੀ ਇਹ ਇਹ ਦਿੱਕਤ ਕਿਉਂ ਹੋਈ।
ਸਰ, ਅ, ਕਿਸਾਨ ਜਾ ਚੁੱਕੇ ਹੈ ਜੀ?
ਕਿਸਾਨ ਜਾ ਚੁੱਕਿਆ, ਕਿਸਾਨ ਦਾ ਇੱਥੇ ਕੋਈ ਨੁਕਸਾਨ ਨਹੀਂ, ਕਿਸਾਨ ਤਾਂ ਆਵਦੀ ਫਸਲ ਵੇਚ ਕੇ ਸ਼ਾਮ ਨੂੰ ਰੋਜ਼ ਫ੍ਰੀ ਹੋ ਕੇ ਘਰੇ ਚਲਾ ਜਾਂਦਾ ਜੀ।
ਬੀਤੀ ਦੇਰ ਰਾਤ ਭਾਰੀ ਮੀਂਹ ਅਤੇ ਤੂਫਾਨ ਨੇ ਚਾਰੇ ਪਾਸੇ ਅਜਿਹੀ ਤਬਾਹੀ ਮਚਾਈ ਕਿ ਕਈ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਜੇਕਰ ਗੱਲ ਕਿਸਾਨਾਂ ਦੀ ਕੀਤੀ ਜਾਵੇ ਤਾਂ ਜਦੋਂ ਕਿਸਾਨਾਂ ਦੀ ਖੜੀ ਫਸਲ ਖੇਤਾਂ ਦੇ ਵਿੱਚ ਸੀ, ਉਸ ਵਕਤ ਵੀ ਮੀਂਹ ਤੇ ਤੂਫਾਨ ਦੇ ਕਰਕੇ ਉਹਨਾਂ ਦੀ ਕਣਕ ਦਾ ਕਾਫੀ ਨੁਕਸਾਨ ਹੋਇਆ। ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਸੀ, ਉਹ ਤਬਾਹ ਹੋ ਗਈ ਸੀ। ਤੇ ਹੁਣ ਜਿਹੜੇ ਕਿਸਾਨ ਆਪਣੀ ਫਸਲ ਨੂੰ ਮੰਡੀਆਂ ਦੇ ਵਿੱਚ ਲੈ ਕੇ ਬੈਠੇ ਸੀ ਤੇ ਉੱਥੇ ਭਾਰੀ ਮੀਂਹ ਦੇ ਕਰਕੇ ਦਾਣਾ ਮੰਡੀਆਂ ਦੇ ਵਿੱਚ ਪਾਣੀ ਆ ਗਿਆ ਤੇ ਜਲਥਲ ਹੋ ਗਿਆ, ਜਿਸ ਤੋਂ ਬਾਅਦ ਕਣਕ ਦੀਆਂ ਬੋਰੀਆਂ ਪਾਣੀ ਦੇ ਵਿੱਚ ਭਿੱਜ ਗਈਆਂ ਤੇ ਉਸ ਦੇ ਨਾਲ ਕਣਕ ਦਾ ਜਿਹੜਾ ਕਿ ਨੁਕਸਾਨ ਹੋਇਆ। ਇਹ ਤਸਵੀਰਾਂ ਫਾਜ਼ਿਲਕਾ ਦੀ ਦਾਣਾ ਮੰਡੀ ਤੋਂ ਸਾਹਮਣੇ ਆਈਆਂ, ਜਿੱਥੇ ਕਿ ਕਿਸਾਨਾਂ ਦੀਆਂ ਕਣਕਾਂ ਦੀਆਂ ਬੋਰੀਆਂ ਭਿੱਜ ਕੇ ਤਬਾਹ ਹੋ ਗਈਆਂ। ਇੱਕ ਪਾਸੇ ਤਾਂ ਪਹਿਲਾਂ ਹੀ ਦੇਖਿਆ ਜਾਂਦਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਦੂਜੇ ਪਾਸੇ ਕੁਦਰਤ ਦੀ ਮਾਰ ਵੀ ਇਹਨਾਂ ਨੂੰ ਝੱਲਣੀ ਪੈਂਦੀ ਆ। ਤਾਂ ਆਓ ਤੁਹਾਨੂੰ ਫਾਜ਼ਿਲਕਾ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ।
ਬਹੁਤ ਮਾੜੇ ਹਾਲਾਤ ਨੇ ਜੀ।
ਕਿੰਨਾ ਕਿੰਨਾ ਪਾਣੀ ਹੈ ਜੀ?
ਪਾਣੀ ਤਾਂ ਬਹੁਤ ਵੱਡਾ ਹੈ ਜੀ, ਮੋਟਰਸਾਈਕਲ ਲੰਘ ਨਹੀਂ ਸਕਦਾ।
ਅੱਛਾ ਅੱਛਾ, ਤੇ ਬੋ- ਬੋਰੀਆਂ ਦੇ ਕੀ ਹਾਲਾਤ ਨੇ? ਪਾਣੀ ਕਣਕ
ਪਾਣੀ ਤੇ ਡੁੱਬੀ ਪਈ ਕਣਕ ਸਾਰੀ।
ਸਾਰੀ ਕਣਕ ਨੂੰ?
ਹਾਂਜੀ ਹਾਂਜੀ, ਜਿਹੜੇ ਨੀਵੇਂ ਥਾਲੀ।
ਕੀ ਨਾਂ ਜੀ ਆਪਣਾ?
ਲਖਵਿੰਦਰ ਸਿੰਘ।
ਉਹ ਹਾਲਾਤ ਤਾਂ ਚਲੋ ਕੁਦਰਤ ਦਾ ਇਹ ਸਿਸਟਮ ਹੈ, ਬਾਰਿਸ਼ ਹੋਈ, ਇਹ ਕਿਸੇ ਦੇ ਵਾਸਤੇ ਹੈਗਾ, ਬਟ ਜੋ ਪ੍ਰਬੰਧ ਸੀਗੇ, ਜੋ ਪਾਣੀ ਦਾ ਦਿੱਕਤ ਆਈ, ਇਹਨੂੰ ਆਪਾਂ ਨਜਿੱਠਿਆ ਜਾ ਸਕਦਾ ਸੀ ਜੇ ਟਾਈਮ ਸਿਰ ਰਹਿੰਦੇ ਤੇ ਆਪਾਂ ਜੇ ਇਹਦਾ ਸੀਵਰੇਜ ਸਿਸਟਮ ਕਲੈਪਸ ਜੋ ਹੋਇਆ, ਜੇ ਸਫਾਈ ਕੀਤੀ ਜਾਂਦੀ, ਸ਼ਾਇਦ ਇਹ ਪੋਜੀਸ਼ਨ ਨਾ ਬਣਦੀ।
ਹੂੰ। ਇਹ ਕਿੰਨੇ ਬੋਰੀਆਂ ਕਿੰਨੀਆਂ ਹੋਣਗੀਆਂ ਜੀ ਇਹਦੇ ਚ ਜਿਹੜਾ ਨੁਕਸਾਨ ਹੋਇਆ?
ਦੇਖੋ, ਇਹ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਜੀ, ਇਹ ਨਾ ਜਦੋਂ ਤੱਕ ਬਾਰਿਸ਼ ਦਾ ਵਾਲਾ ਪਾਣੀ ਇਹ ਇਹ ਖਤਮ ਨਹੀਂ ਹੁੰਦਾ, ਜਗ੍ਹਾ ਨਹੀਂ ਮਿਲਦੀ, ਫਿਰ ਪਤਾ ਲੱਗੇਗਾ ਹਜ਼ਾਰ ਬੋਰੀ ਖਰਾਬ ਹੋਈ ਹੈ, ਦੋ ਹਜ਼ਾਰ ਬੋਰੀ ਖਰਾਬ ਵੀ ਕਿੰਨੀ ਹੋਈ ਹੈ। ਪਰ ਪਹਿਲੇ ਪਾਣੀ ਨਿਕਲੇ, ਪਾਣੀ 'ਚ ਬੋਰੀਆਂ ਨਿਕਲਣ ਤਾਂ ਹੀ ਪਤਾ ਲੱਗ ਪਾਏਗਾ ਜੀ।
ਇਹ ਕਦੋਂ, ਕਿੰਨੇ ਘੰਟੇ ਹੋ ਗਏ ਹੁਣ ਤੱਕ ਪਾਣੀ ਇਸੇ ਤਰ੍ਹਾਂ ਹੀ ਜਾਮ ਹੈ ਜੀ?
ਦੇਖੋ, ਛੇ ਵਜੇ ਦਾ ਸਵੇਰ ਮੈਂ ਹੀ ਇੱਥੇ ਹੈਗਾ, ਸਾਰੀਆਂ ਲਾਈਨਾਂ ਮੈਂ ਚੈੱਕ ਕਰ ਰਿਹਾ ਜਿੱਥੇ ਪਾਣੀ ਖੜਾ। ਉਸ ਤੋਂ ਪਹਿਲੇ ਰਾਤ ਦੀ ਬਾਰਿਸ਼ ਹੈ, ਰਾਤ ਦਾ ਹੀ ਪਾਣੀ ਹੈ। ਉਹ ਚਾਰ ਘੰਟੇ ਕਹਿ ਲਈਏ, ਪੰਜ ਘੰਟੇ ਕਹਿ ਲਈਏ, ਇਹ ਪਾਣੀ ਉਦੋਂ ਦਾ ਹੀ ਖੜਾ ਹੈ, ਪਾਣੀ ਘਟ ਨਹੀਂ ਰਿਹਾ।
ਕੋਈ ਅਧਿਕਾਰੀ ਪ੍ਰਸ਼ਾਸਨ ਦਾ ਕੋਈ ਆਇਆ ਬੰਦਾ?
ਨਹੀਂ, ਹਜੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਬੰਦਾ ਨਹੀਂ ਹੈ। ਮੈਂ ਹੀ ਮਾਰਕੀਟ ਕਮੇਟੀ ਨੂੰ ਸਵੇਰ ਫੋਨ ਕੀਤਾ ਸਵਾ ਆ ਕੇ ਸਵਾ ਛੇ ਵਜੇ ਵੀ ਸਭ ਤੋਂ ਪਹਿਲਾਂ ਮੋਟਰਾਂ ਚਲਾਓ, ਮੋਟਰਾਂ ਚੱਲਣਗੀਆਂ ਤਾਂ ਪਾਣੀ ਨਿਕਲ ਪਾਏਗਾ। ਬਟ ਮੈਨੂੰ ਨਹੀਂ ਲੱਗ ਰਿਹਾ ਹਜੇ ਕੋਈ ਪਾਣੀ ਨਿਕਲਿਆ ਹੋਵੇ ਜਾਂ ਘਟਿਆ ਹੋਵੇ।
ਇਹ ਇਹ ਨੁਕਸਾਨ ਕਿਹਦਾ ਹੈ ਜੀ?
ਇਹ ਸਾਰਾ ਨੁਕਸਾਨ ਆੜ੍ਹਤੀਆਂ ਦਾ ਹੈ ਜੀ, ਕਿਉਂਕਿ ਆੜ੍ਹਤੀਆਂ ਨੂੰ ਹੀ ਦੁਬਾਰਾ ਰੀਫਿਲਿੰਗ ਕਰਕੇ ਦੇਣੀ, ਸਟੋਕ ਨੂੰ ਸੁਕਾ ਕੇ ਦੇਣਾ। ਆੜ੍ਹਤੀਆ ਤਾਂ ਫਸ ਗਿਆ ਨਾ ਜੀ, ਆੜ੍ਹਤੀਆਂ ਨੂੰ ਦੁਬਾਰਾ ਸਟੈਕ ਲਗਵਾਉਣੇ ਪੈਣਗੇ, ਆਦੇ ਕੋਲੋਂ ਲੇਬਰ ਪੇ ਕਰਨੀ ਪਏਗੀ। ਇਸ ਕਰਕੇ ਸਾਰਾ ਨੁਕਸਾਨ ਆੜ੍ਹਤੀਆਂ ਦਾ ਹੈ ਜੀ।
ਹੁਣ ਕੀ ਹੋਣਾ ਕੀ ਚਾਹੀਦਾ ਹੈ? ਕਿ ਇੰਤਜ਼ਾਮਾਂ ਦੀ ਕਿਤੇ ਨਾ ਕਿਤੇ ਘਾਟ ਹੈ?
ਦੇਖੋ, ਕਾਰਡ ਦਾ ਹੁਣ ਮੈਨੂੰ ਕਹਿਣ ਦੀ ਲੋੜ ਹੀ ਨਹੀਂ। ਜਿਵੇਂ ਪਾਣੀ ਰੁਕਿਆ ਹੋਇਆ ਹੈ, ਜੇ ਸੀਵਰੇਜ ਸਿਸਟਮ, ਬਾਕੀ ਸਾਰੀ ਮੰਡੀ ਕਲੀਅਰ ਪਈ ਹੈ, ਇਸ ਲਾਈਨ 'ਚ ਰੁਕਦਾ ਹੈ, ਡਿਸਪੋਜ਼ਲ ਦਾ ਰੋਲਾ ਹੈ ਜਾਂ ਸੀਵਰੇਜ ਸਿਸਟਮ ਦਾ ਰੋਲਾ ਹੈ, ਇਹ ਤਾਂ ਮਾਰਕੀਟ ਕਮੇਟੀ ਵਾਲੇ ਮੰਡੀ ਬੋਰਡ ਅਧਿਕਾਰੀ ਆ ਕੇ ਚੈੱਕ ਕਰਨ ਵੀ ਇਹ ਇਹ ਦਿੱਕਤ ਕਿਉਂ ਹੋਈ।
ਸਰ, ਅ, ਕਿਸਾਨ ਜਾ ਚੁੱਕਿਆ ਹੈ ਜੀ?
ਕਿਸਾਨ ਜਾ ਚੁੱਕਿਆ, ਕਿਸਾਨ ਦਾ ਇੱਥੇ ਕੋਈ ਨੁਕਸਾਨ ਨਹੀਂ। ਕਿਸਾਨ ਤਾਂ ਆਦੀ ਫਸਲ ਵੇਚ ਕੇ ਸ਼ਾਮ ਨੂੰ ਰੋਜ਼ ਫ੍ਰੀ ਹੋ ਕੇ ਘਰੇ ਚਲਾ ਜਾਂਦਾ ਜੀ।